ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਕਿਵੇਂ ਹੋ ਜੀ? ਤੇ ਲਓ ਜੀ, ਅੱਜ ਮੈਂ ਬਣਾਵਾਂਗੀ ਮੱਠੇ ਦੇ ਆਲੂ। ਮੱਠੇ ਕੇ ਆਲੂ ਬੋਲਦੇ ਇਹਨੂੰ ਯੂਪੀ ਦੇ ਵਿੱਚ, ਕਿਉਂਕਿ ਯੂਪੀ ਦੀ ਇਹ ਫੇਮਸ ਡਿਸ਼ ਆ। ਹਰ ਸ਼ਾਦੀ ਵਿਆਹ ਦੇ ਵਿੱਚ, ਮੈਰਿਜ ਦੇ ਵਿੱਚ ਇਹ ਬਣਾਉਂਦੇ ਨੇ। ਇਸ ਤੋਂ ਬਿਨਾਂ ਉਹਨਾਂ ਦੀ ਮੈਰਿਜ ਅਧੂਰੀ ਆ। ਤੇ ਮੈਂ ਸੋਚਿਆ ਚਲੋ ਮੈਂ ਵੀ ਟਰਾਈ ਕਰਕੇ ਦੇਖਦੀ ਹਾਂ, ਤਾਂ ਇਸ ਲਈ ਮੈਂ ਵੀ ਅੱਜ ਬਣਾ ਰਹੀ ਹਾਂ ਮੱਠੇ ਕੇ ਆਲੂ। ਤਾਂ ਉਹਦੇ ਲਈ ਦੇਖੋ ਜੀ, ਮੈਂ ਲਏ ਨੇ ਪੰਜ ਛੇ ਆਲੂ ਲੇਤੇ ਆ ਬੋਇਲ ਕਰਕੇ, ਤੇ ਇੱਧਰ ਲਿਆ ਹੈ ਸਰ੍ਹੋਂ ਦਾ ਤੇਲ, ਕਿਉਂਕਿ ਮੈਂ ਸਰ੍ਹੋਂ ਦੇ ਤੇਲ ਦੇ ਵਿੱਚ ਬਣਾਉਂਦੀ ਨਹੀਂ ਵੈਸੇ ਤਾਂ, ਤਾਂ ਉੱਧਰ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਬਣਾਉਂਦੇ ਆ, ਇਸ ਕਰਕੇ ਮੈਂ ਵੀ ਸਰ੍ਹੋਂ ਦਾ ਤੇਲ ਲਿੱਤਾ ਆ। ਗਾਇਸ ਲਓ ਜੀ, ਤੇਲ ਸਾਡਾ ਹੋ ਚੁੱਕਿਆ ਤੇ ਇਹਦੇ ਵਿੱਚ ਪਾਵਾਂਗੇ ਜੀਰਾ, ਕਿਉਂਕਿ ਉਹਨਾਂ ਨੇ ਵੀ ਪਹਿਲਾਂ ਜੀਰਾ ਹੀ ਪਾਇਆ ਸੀ, ਮੈਂ ਵੀਡੀਓ ਦੇਖੀ ਉਹਨਾਂ ਦੀ। ਉਸ ਤੋਂ ਬਾਅਦ ਪਾ ਦਾਂਗੇ ਪਿਆਜ਼। ਸੋ ਗਾਇਸ ਚਲੋ, ਪਿਆਜ਼ ਹੋ ਚੁੱਕੇ ਨੇ ਤੇ ਹੁਣ ਇਹਦੇ ਵਿੱਚ ਪਾਵਾਂਗੇ ਹਰੀ ਮਿਰਚ। ਉਹਨਾਂ ਨੇ ਕੱਟ ਕੇ ਪਾਈ ਸੀ, ਲੇਕਿਨ ਮੈਂ ਪੀਸੀ ਹੋਈ ਪਾਵਾਂਗੀ। ਤੇ ਦੇਖੋ, ਮੈਂ ਪੀਸੀ ਹੋਈ ਪਾਵਾਂਗੀ ਹਰੀ ਮਿਰਚ, ਕਿਉਂਕਿ ਬੱਚੇ ਨਹੀਂ ਖਾਂਦੇ ਹੈਗੇ। ਲਓ ਜੀ, ਤੇ ਇੱਕ ਪਾਇਆ ਸੀ ਟਮਾਟਰ ਕੱਟ ਕੇ, ਤੇ ਮੈਂ ਪਾਵਾਂਗੀ ਟਮਾਟਰ ਦਾ ਪੇਸਟ। ਲਓ ਜੀ, ਇਸ ਤਰ੍ਹਾਂ ਬਣਾਉਂਦੇ ਨੇ ਮੱਠੇ ਦੇ ਆਲੂ। ਜਦ ਤੱਕ ਸਾਡੇ ਪਿਆਜ਼ ਹੋ ਰਹੇ ਤਾਂ ਤਦ ਤੱਕ ਮਸਾਲਾ ਤਿਆਰ ਕਰਦੇ ਹਾਂ। ਇਹ ਲਿਆ ਜੀ ਕਾਲੀ ਮਿਰਚ ਪਾਊਡਰ, ਤੇ ਲਵਾਂਗੇ ਦੇਗੀ ਮਿਰਚ ਪਾਊਡਰ, ਕਿਉਂਕਿ ਹਰੀ ਮਿਰਚ ਪਾਈ ਹੋਈ ਆ। ਤੇ ਲਵਾਂਗੇ ਜੀ ਹਲਦੀ। ਤੁਸੀਂ ਆਪਣੇ ਹਿਸਾਬ ਦੇ ਨਾਲ ਲੈਣਾ ਕਿੰਨੇ ਬਣਾ ਰਹੇ ਹੋ, ਮੈਂ ਤਾਂ ਥੋੜ੍ਹਾ ਹੀ ਬਣਾ ਰਹੀ ਹਾਂ ਇਸ ਕਰਕੇ। ਸੋ ਹਲਦੀ ਪਾਵਾਂਗੇ, ਧਨੀਆ ਪਾਊਡਰ। ਇਹਦੇ ਵਿੱਚ ਗਰਮ ਮਸਾਲਾ ਨਹੀਂ ਪਾਉਣਾ ਹੈਗਾ। ਸੋ ਲਓ ਜੀ, ਤੇ ਵਿੱਚ ਪਾਵਾਂਗੇ ਹਿੰਗ ਥੋੜ੍ਹੀ ਜਿਹੀ। ਤੇ ਹੁਣ ਇਹਦੇ 'ਚ ਪਾਣੀ ਪਾ ਕੇ ਤੇ ਇਹਨੂੰ ਮਿਕਸ ਕਰ ਲਓ। ਇਸ ਤਰ੍ਹਾਂ। ਲਓ ਜੀ, ਮਸਾਲਾ ਬਣ ਚੁੱਕਿਆ ਹੈ। ਲਓ ਜੀ, ਇੱਧਰ ਹੋ ਚੁੱਕਿਆ ਪਿਆਜ਼, ਇਹਦੇ ਵਿੱਚ ਪਾ ਦਾਂਗੇ ਇਹ ਵਾਲਾ ਮਸਾਲਾ। ਇਸ ਨੂੰ ਪਕਾ ਲਓ ਅੱਛੀ ਤਰ੍ਹਾਂ।
ਜਦ ਤੱਕ ਮਸਾਲਾ ਹੋ ਰਿਹਾ ਤਾਂ ਤਦ ਤੱਕ ਇੱਧਰ ਲਿਆਏ ਦਹੀਂ ਇੱਕ ਕਟੋਰੀ, ਇਹਨੂੰ ਅੱਛੀ ਤਰ੍ਹਾਂ ਫੈਂਟ ਲਓ, ਕਿਉਂਕਿ ਦਹੀਂ ਔਰ ਉਬਲੇ ਹੋਏ ਆਲੂ ਦੇ ਨਾਲ ਹੀ ਬਣਦਾ ਇਹ। ਦੇਖੋ, ਇਸ ਨੂੰ ਅੱਛੀ ਤਰ੍ਹਾਂ ਫੈਂਟ ਲਓ। ਸੋ ਲਓ ਜੀ, ਤੁਸੀਂ ਦੇਖ ਸਕਦੇ ਹੋ ਕਿ ਤੜਕੇ ਨੇ ਆਇਲ ਛੱਡਤਾ ਹੈ ਤੇ ਹੁਣ ਇਹਦੇ ਵਿੱਚ ਪਾਵਾਂਗੇ ਆਲੂ। ਆਲੂ ਨੂੰ ਇਸ ਤਰ੍ਹਾਂ ਮੈਸ਼ ਮੈਸ਼ ਕਰਕੇ ਪਾਉਣਾ, ਜ਼ਿਆਦਾ ਵੀ ਉਹ ਨਹੀਂ ਕਰਨੇ ਹੈਗੇ। ਤੇ I think ਅਸੀਂ ਇਹਨਾਂ ਨੂੰ ਦਮ ਆਲੂ ਕਹਿੰਦੇ ਆ, ਉਹ ਮੱਠਾ ਦੇ ਆਲੂ ਬੋਲਦੇ ਆ। ਇਹ ਫਰਕ ਹੋ ਸਕਦਾ ਹੈ ਕਿਉਂਕਿ ਉਹ ਵੀ ਇਸ ਤਰ੍ਹਾਂ ਹੀ ਬਣਦੇ ਦਮ ਆਲੂ ਵੀ। ਅੱਛੀ ਤਰ੍ਹਾਂ ਇਸ ਨੂੰ ਕਰਾਂਗੇ ਤੇ ਹੁਣ ਇਹਦੇ ਵਿੱਚ ਐਡ ਕਰ ਦਾਂਗੇ ਦਹੀਂ। ਲਓ ਜੀ, ਤੇ ਦਹੀਂ ਪਾ ਕੇ ਇਸ ਨੂੰ ਤੁਸੀਂ ਹਿਲਾਉਣਾ ਹੈ ਕਿਉਂਕਿ ਦਹੀਂ ਫਟੇ ਨਾ। ਤੇ ਹੁਣ ਲਾਸਟ ਵਿੱਚ ਇਹਦੇ ਵਿੱਚ ਪਾਵਾਂਗੇ ਨਮਕ। ਨਮਕ ਪਹਿਲਾਂ ਨਹੀਂ ਪਾਉਣਾ, ਕਿਉਂਕਿ ਅਗਰ ਤੁਸੀਂ ਨਮਕ ਪਹਿਲਾਂ ਪਾ ਦੋਗੇ ਤੇ ਤੁਹਾਡਾ ਦੁੱਧ ਆਪਣਾ ਦਹੀਂ ਫਟ ਸਕਦਾ ਹੈ ਇਸ ਤਰ੍ਹਾਂ, ਤੇ ਫਿਰ ਟੇਸਟ ਨਹੀਂ ਆਏਗਾ। ਤਾਂ ਹੁਣ ਥੋੜ੍ਹਾ ਜਿਹਾ ਵਿੱਚ ਪਾਣੀ ਐਡ ਕਰ ਦਾਂਗੇ ਜੀ, ਕਿਉਂਕਿ ਦਹੀਂ ਬਹੁਤ ਗਾੜਾ ਸੀ, ਇਸ ਕਰਕੇ ਪਾਣੀ ਵਿੱਚ ਪਾਉਣਾ ਪੈਣਾ ਸਾਨੂੰ, ਤੇ ਇਸ ਲਈ ਪਿਆ। ਕਈ ਲੋਕ ਨਾ ਜਿਵੇਂ ਲੱਸੀ ਬਣਾਉਂਦੇ ਆ, ਉਹਦਾ ਬਣਾਉਂਦੇ ਆ ਉਹ, ਤੇ ਮੈਂ ਫਿਰ ਇਸ ਤਰ੍ਹਾਂ ਬਣਾਇਆ। ਦੇਖੋ ਜੀ, ਇਹ ਹੈ ਜੀ ਮੱਠਾ ਦੇ ਆਲੂ। ਤੇ ਹੁਣ ਇਸ ਨੂੰ ਸਲੋ ਫਲੇਮ ਤੇ ਆਪਾਂ ਪਕਾਵਾਂਗੇ। ਲਓ ਜੀ, ਹੁਣ ਪਾ ਦਾਂਗੇ ਸਵਾਦ ਅਨੁਸਾਰ ਨਮਕ ਤੇ ਥੋੜਾ ਜਿਹਾ ਪਾਵਾਂਗੇ ਕਾਲਾ ਨਮਕ। ਲਓ ਜੀ, ਇਸ ਤਰ੍ਹਾਂ ਇਹਨੂੰ ਪਕਾ ਲਓ। ਦੋ ਮਿੰਟ 'ਚ ਤੁਹਾਡੇ ਮੱਠਾ ਦੇ ਆਲੂ ਬਣ ਕੇ ਰੈਡੀ ਨੇ। ਲਓ ਜੀ, ਸੋ ਲਓ ਜੀ, ਮੱਠਾ ਕੇ ਆਲੂ ਬਣ ਕੇ ਰੈਡੀ ਨੇ ਤੇ ਹੁਣ ਗੈਸ ਨੂੰ ਬੰਦ ਕਰ ਦਿੰਨੇ ਆ। ਤਾਂ ਤੁਹਾਨੂੰ ਅੱਜ ਦੀ ਰੈਸਪੀ ਕਿਵੇਂ ਦੀ ਲੱਗੀ, ਜ਼ਰੂਰ ਦੱਸਣਾ ਜੀ। ਗੈਸ ਬੰਦ ਕਰ ਦਿੰਦੇ ਪਹਿਲਾਂ। ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਔਰ ਸੋਹਣੇ ਸੋਹਣੇ ਕਮੈਂਟ ਕਰਨਾ, ਵੀਡੀਓ ਨੂੰ ਫੁੱਲ ਵਾਚ ਕਰਨਾ ਔਰ ਲਾਸਟ ਤੱਕ ਮੇਰੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Bye bye.